ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ Meri Punjabi Rasoi channel ਦੇ ਉੱਪਰ। ਅੱਜ ਆਪਾਂ ਬਣਾਵਾਂਗੇ ਜੀ ਆਲੂ ਵਾਲੇ ਮੱਕੀ ਦੇ ਪਰੌਂਠੇ। ਸਭ ਤੋਂ ਪਹਿਲਾਂ ਆਪਾਂ ਦੋ ਉਬਲੇ ਆਲੂ ਲੈ ਲਏ ਤੇ ਨਾਲ ਆਪਾਂ ਨੇ ਥੋੜ੍ਹੀ ਜਿਹੀ ਪਾਲਕ ਕੱਟ ਕੇ ਲੈ ਲਈ, ਤਾਜ਼ਾ ਪਾਲਕ ਸੀ। ਹੁਣ ਆਪਾਂ ਮੱਕੀ ਦਾ ਆਟਾ ਲੈ ਲਿਆ, ਇਹ ਤੁਸੀਂ ਆਪਣੇ ਮੁਤਾਬਕ ਲੈ ਲਓ। ਮੈਂ ਦੋ ਕੌਲੀਆਂ ਲਿਆ ਜੀ। ਇਹਦੇ ਵਿੱਚ ਪਾ ਲਏ ਬਰੀਕ ਕੱਟੇ ਹੋਏ ਚੌਪ ਕੀਤੇ ਹੋਏ ਪਿਆਜ਼ ਤੇ ਨਾਲ ਮੈਂ ਥੋੜ੍ਹਾ ਜਿਹਾ ਪਾ ਲਿਆ ਬਰੀਕ ਕੱਟਿਆ ਅਦਰਕ, ਥੋੜ੍ਹਾ ਜਿਹਾ ਪਾਇਆ ਇਹਦੇ ਵਿੱਚ ਹਰੀਆਂ ਮਿਰਚਾਂ ਤੇ ਨਾਲ ਆਪਾਂ ਨੇ ਪਾਲਕ ਸੀ ਜਿਹੜੀ ਬਰੀਕ ਬਰੀਕ ਤਾਜ਼ੀ ਪਾਲਕ ਸੀ, ਛੋਟੇ ਛੋਟੇ ਪੱਤੇ ਬਰੀਕ ਬਰੀਕ ਕੱਟ ਲਏ ਜੀ ਉਹ ਵੀ ਮੈਂ, ਤੇ ਉਹਨਾਂ ਨੂੰ ਆਪਾਂ ਨੇ ਮੱਕੀ ਦੇ ਆਟੇ ਦੇ ਵਿੱਚ ਪਾ ਲੈਣਾ। ਦੇਖੋ ਜੀ, ਇਹ ਬਹੁਤ ਸੋਹਣੀ ਪਾਲਕ ਆ, ਲਹਿਰੀ ਲਹਿਰੀ ਜੀ ਹੈ ਨਾ, ਕੱਚੀ ਕੱਚੀ ਆ। ਇਹਨੂੰ ਪਾ ਲਿਆ ਆਪਾਂ ਇਹਦੇ ਵਿੱਚ ਆਟੇ ਦੇ ਵਿੱਚ ਤੇ ਵਿੱਚ ਹੀ ਆਪਾਂ ਨੇ ਪਾ ਲੈਣਾ ਜੀ ਥੋੜ੍ਹਾ ਥੋੜ੍ਹਾ ਲੂਣ ਮਿਰਚ। ਹੁਣ ਆਪਾਂ ਜਿਹੜਾ ਇੱਥੇ ਲਵਾਂਗੇ ਜੀ ਆਲੂ, ਆਲੂਆਂ ਨੂੰ ਆਪਾਂ ਨੇ ਕੱਦੂਕਾਸ ਕਰ ਲਿਆ। ਆਲੂ ਆਪਾਂ ਫੇਹਣੇ ਨਹੀਂ ਹੈਗੇ, ਉਹ ਆਪਾਂ ਕੱਦੂਕਾਸ ਕਰਕੇ ਬਣਾਉਣੇ ਆ। ਬਹੁਤ ਹੀ ਜ਼ਿਆਦਾ ਟੇਸਟੀ ਮੱਕੀ ਦੇ ਪਰੌਂਠੇ ਬਣਦੇ ਆ। ਦੂਜੇ ਪਰੌਂਠੇ ਤਾਂ ਤੁਸੀਂ ਆਲੂਆਂ ਵਾਲੇ ਹਮੇਸ਼ਾ ਹੀ ਖਾਂਦੇ ਹੋ, ਇੱਕ ਵਾਰੀ ਮੱਕੀ ਦੇ ਪਰੌਂਠੇ ਬਣਾ ਕੇ ਦੇਖਿਓ, ਬੜੇ ਵਧੀਆ ਲੱਗਦੇ ਆ ਜੀ। ਤੇ ਇਹ ਆਪਾਂ ਬਣਾ ਲੈਣੇ ਆ। ਹੁਣ ਆਪਾਂ ਨੇ ਕੀ ਕਰਨਾ ਜੀ, ਆਲੂ ਪਾ ਲਏ ਤੇ ਇਹਦੇ ਵਿੱਚ ਪਾ ਲੈਣਾ ਆਪਾਂ ਥੋੜ੍ਹਾ ਜਿਹਾ ਦੇਸੀ ਘਿਓ, ਨਾਲ ਪਾ ਲੈਣਾ ਦੇਸੀ ਘਿਓ। ਮੈਂ ਇੱਥੇ ਪਿਘਲਾਇਆ ਨਹੀਂ, ਇੱਦਾਂ ਹੀ ਪਾ ਲਿਆ, ਠੰਡਾ ਹੋਇਆ ਵਾ ਸੀਗਾ। ਤੇ ਕਿਉਂਕਿ ਨਾਲ ਆਪਾਂ ਨੂੰ ਗਰਮ ਪਾਣੀ ਚਾਹੀਦਾ, ਗਰਮ ਪਾਣੀ ਜਿਹੜਾ ਹੁੰਦਾ ਉਹ ਜ਼ਿਆਦਾ ਗਰਮ ਚਾਹੀਦਾ। ਉਹ ਜਿੰਨਾ ਪਾਣੀ ਗਰਮ ਹੋਊਗਾ ਤੇ ਉਨੇ ਹੀ ਜਿਹੜੇ ਮੱਕੀ ਦਾ ਆਟਾ ਗਾ ਉਹ ਇਕੱਠਾ ਹੋਊਗਾ, ਮਤਲਬ ਜੁੜੂਗਾ, ਹੈ ਨਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲੈਣੇ ਆ ਥੋੜ੍ਹੇ ਥੋੜ੍ਹੇ ਮਸਾਲੇ, ਜਿਵੇਂ ਲੂਣ ਪਾ ਲਿਆ ਸਵਾਦ ਅਨੁਸਾਰ ਤੇ ਥੋੜ੍ਹੀ ਜਿਹੀ ਆਪਾਂ ਪਾ ਲੈਣੀ ਆ ਹਲਦੀ, ਅੱਧਾ ਚਮਚਾ ਹਲਦੀ ਦਾ ਪਾ ਲਿਆ ਤੇ ਨਾਲ ਗਰਮ ਮਸਾਲਾ ਪਾ ਲਿਆ, ਥੋੜ੍ਹਾ ਜੀਰਾ ਪਾਊਡਰ ਪਾ ਲਿਆ ਤੇ ਧਨੀਆ ਪਾਊਡਰ ਪਾ ਲਿਆ। ਬਾਕੀ ਤੁਸੀਂ ਆਪਣੇ ਮੁਤਾਬਕ ਜਿਹੜੇ ਮਸਾਲੇ ਪਾਉਣੇ ਆ ਪਾ ਸਕਦੇ ਹੋ। ਤੇ ਹੁਣ ਆਪਾਂ ਇਹਨਾਂ ਨੂੰ ਆਲੂਆਂ ਨੂੰ ਤੇ ਜਿਹੜੀ ਪਾਲਕ ਪਾਈ ਆ, ਮਸਾਲੇ ਪਾਏ ਆ, ਉਹਨਾਂ ਨੂੰ ਆਪਾਂ ਮੱਕੀ ਦੇ ਆਟੇ ਦੇ ਵਿੱਚ ਮਿਕਸ ਕਰ ਲਾਂਗੇ। ਤੇ ਨਾਲ ਆਪਾਂ ਨੇ ਗਰਮ ਪਾਣੀ ਜਿਹੜਾ ਰਿੱਝਦਾ ਰਿੱਝਦਾ ਗਰਮ ਪਾਣੀ ਆ ਉਹ ਲੈ ਲੈਣਾ ਥੋੜ੍ਹਾ ਜਿਹਾ, ਮਤਲਬ ਜਦੋਂ ਥੋੜ੍ਹਾ ਜਿਹਾ ਠੰਡਾ ਹੋ ਜਾਏ, ਜਿਹਦੇ ਵਿੱਚ ਆਪਾਂ ਹੱਥ ਪਾ ਸਕੀਏ, ਮਤਲਬ ਆਟੇ ਦੇ ਵਿੱਚ, ਉਸ ਹਿਸਾਬ ਨਾਲ ਗਰਮ ਪਾਣੀ ਲੈਣਾ। ਕਈ ਵਾਰੀ ਰਿੱਝਦਾ ਰਿੱਝਦਾ ਵੀ ਹੁੰਦਾ ਤਾਂ ਉਹਨੂੰ ਆਪਾਂ ਨੇ ਕੀ ਕਰਨਾ ਜੀ, ਫਿਰ ਆਪਾਂ ਹੱਥ ਨਹੀਂ ਲਾ ਸਕਾਂਗੇ, ਇਸ ਕਰਕੇ ਆਪਾਂ ਉਹਨੂੰ ਖੁਰਚਣੇ ਦੇ ਨਾਲ ਆਟੇ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਨੀ ਆ। ਪਰ ਇੱਥੇ ਮੇਰੇ ਕੋਲ ਜ਼ਿਆਦਾ ਗਰਮ ਸੀ, ਪਰ ਮਤਲਬ ਹੱਥ ਨਾਲ ਮੈਂ ਆਟੇ ਨੂੰ ਇਕੱਠਾ ਕਰ ਸਕਦੀ ਸੀ। ਜਿੰਨਾ ਆਪਣਾ ਪਾਣੀ ਗਰਮ ਹੋਊ ਉਨੇ ਹੀ ਆਪਣੇ ਪਰੌਂਠੇ ਆ ਜਿਹੜੇ ਉਹ ਰੋਟੀ ਆ ਟੇਸਟੀ ਬਣੂਗੀ ਤੇ ਟੁੱਟੂਗੀ ਨਹੀਂ ਬਿਲਕੁਲ ਵੀ। ਮੈਂ ਇੱਕ ਵਾਰੀ ਮੈਂ ਤੁਹਾਨੂੰ ਬੇਸਣ ਦੀ ਰੋਟੀ ਬਣਾ ਕੇ ਵੀ ਦਿਖਾਈ ਸੀ, ਉਹ ਵੀ ਇੱਦਾਂ ਹੀ ਪੈਲਸ ਦੇ ਵਿੱਚ ਤਿਆਰ ਹੁੰਦੀ ਆ। ਇਹ ਵੀ ਆਪਣੇ ਕੋਲੇ ਪੈਲਸ ਦੇ ਵਿੱਚ ਇੱਦਾਂ ਦੀਆਂ ਤਿਆਰ ਹੁੰਦੀਆਂ ਤੇ ਬਹੁਤ ਵਧੀਆ ਰੋਟੀ ਬਣਦੀ ਆ ਜੀ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਆ ਕਰੋ। ਤੇ ਜ਼ਰੂਰੀ ਨਹੀਂ ਹੁੰਦਾ, ਕਿਉਂਕਿ ਸਾਡੇ ਕੋਲੇ ਕਿਹੜਾ ਕੋਈ ਵੱਡੇ ਕੈਮਰੇ ਆ ਜੀ ਜਿਹੜੇ ਕੋਈ ਅਸੀਂ ਮਤਲਬ ਵੀ ਪੂਰਾ ਤੁਹਾਨੂੰ ਉਹ ਕਰੀਏ ਵੀ ਲਵਾਉਣ ਦੀ ਕੋਸ਼ਿਸ਼ ਕਰੀਏ, ਪਰ ਹਾਂ ਨੋਰਮਲ ਜਿਹੜੇ ਜੇ ਸਾਡੇ ਕੋਲ ਸਮਾਨ ਹੈਗਾ ਸੀ, ਅਸੀਂ ਉਸ ਦੇ ਥਰੂ ਸਿੰਪਲ ਵੇ ਦੇ ਨਾਲ ਤੁਹਾਨੂੰ ਬਣਾ ਕੇ ਦਿਖਾ ਰਹੇ ਹਾਂ। ਬਹੁਤ ਟੇਸਟੀ ਬਣਦੇ ਆ ਅਤੇ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਆ ਕਰੋ। ਅਤੇ ਹੁਣ ਆਪਾਂ ਜੀ ਆਟਾ ਜਿਹੜਾ ਸੀ ਉਹ ਥੋੜ੍ਹਾ ਟਾਈਮ ਲਈ ਰੱਖਤਾ ਸੀਗਾ ਅਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਜਿਹੜਾ ਆਟਾ ਉਹਨੂੰ ਇੱਦਾਂ ਕਰਕੇ ਆਪਾਂ ਨੇ ਗਰਮ ਪਾਣੀ ਦੇ ਨਾਲ ਇਹਨੂੰ ਗੁੰਨਣਾ। ਗੁੰਨਣਾ ਕੀ ਆ, ਮਸਲਣਾ। ਜਿੰਨਾ ਤੁਸੀਂ ਵੱਧ ਤੋਂ ਵੱਧ ਇਹਨੂੰ ਮਸਲੋਗੇ, ਥੋੜ੍ਹਾ ਥੋੜ੍ਹਾ ਕਰਕੇ ਲੈ ਲੈਣਾ ਗਾ, ਮੁੱਠੀ ਕੁ ਆਟਾ ਆਪਾਂ ਲੈ ਲੈਣਾ, ਥੋੜ੍ਹਾ ਜਿਹਾ 'ਚ ਪਾਣੀ ਪਾ ਲੈਣਾ ਹੱਥ ਦੇ ਨਾਲ ਅਤੇ ਇਹਨੂੰ ਆਪਾਂ ਇੱਦਾਂ ਇੱਦਾਂ ਮਸਲਦੇ ਰਹਾਂਗੇ। ਪੰਜ ਤੋਂ ਸੱਤ ਮਿੰਟ ਮਸਲਣਾ। ਜਿੰਨਾ ਮਸਲੋਗੇ ਉਨਾ ਹੀ ਇਹਦਾ ਜਿਹੜਾ ਹੈਗਾ ਰੋਟੀ ਆ ਜਿਹੜੀ parantha ਗਾ ਉਹ ਵਧੀਆ ਬਣੂਗਾ ਅਤੇ ਬਿਲਕੁਲ ਵੀ ਟੁੱਟੂਗੀ ਨਹੀਂ। ਇੱਥੇ ਮੈਂ ਤੁਹਾਨੂੰ ਹੱਥ ਦੇ ਨਾਲ ਰੋਟੀ ਬਣਾਉਣੀ ਦੱਸ ਰਹੀ ਹਾਂ। ਹਾਂ, ਤੁਸੀਂ ਜੇ ਮਤਲਬ ਬਣਾਉਂਦੇ ਹੋ, ਕਈ ਵਾਰੀ ਲਿਫਾਫੇ ਦੇ ਵਿੱਚ ਮੇਰੀਆਂ ਭੈਣਾਂ ਬਹੁਤ ਸਾਰੀਆਂ ਹੁੰਦੀਆਂ ਜਿਹੜੀਆਂ ਲਿਫਾਫੇ ਦੇ ਵਿੱਚ ਪਾ ਕੇ ਬਣਾਉਂਦੀਆਂ ਨੇ ਜਾਂ ਲਿਫਾਫਾ ਰੱਖ ਕੇ ਬਣਾਉਂਦੀਆਂ, ਉੱਪਰ ਪਲੇਟ ਰੱਖਦੀਆਂ, ਤਾਂ ਤੁਸੀਂ ਉਵੇਂ ਵੀ ਬਣਾ ਸਕਦੇ ਹੋ। ਮੈਂ ਬਾਹਰ ਚੁੱਲ੍ਹੇ 'ਤੇ ਰੋਟੀ ਬਣਾਈ ਆ ਜੀ। ਚੁੱਲ੍ਹੇ ਦੀ ਰੋਟੀ ਦਾ ਸਵਾਦ ਤਾਂ ਵੈਸੇ ਹੀ ਵੱਖਰਾ ਹੁੰਦਾ ਗਾ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਲ ਕੇ ਆਟੇ ਨੂੰ ਗੁੰਨ ਲੈਣਾ ਵਾ। ਦੇਖੋ, ਇਹ ਬਹੁਤ ਹੀ ਜ਼ਿਆਦਾ ਚੀਕਣਾ ਜਿਹਾ ਹੋ ਚੱਲਿਆ ਅਤੇ ਕਿਉਂਕਿ ਇਹਦੇ ਵਿੱਚ ਆਪਾਂ ਨੇ ਘਿਓ ਵੀ ਪਾਇਆ ਅਤੇ ਘਿਓ ਦੇ ਨਾਲ ਤਾਂ ਇਹਦਾ ਹੋਰ ਵੀ ਟੇਸਟ ਜਿਹੜਾ ਦੁੱਗਣਾ ਵਧੀਆ ਹੋ ਜਾਣਾ। ਇਸ ਤਰ੍ਹਾਂ ਜੀ ਆਪਣਾ ਜਿਹੜਾ ਆਟਾ ਇਹ ਗੁੰਨ ਕੇ ਰੈਡੀ ਹੋ ਗਿਆ ਅਤੇ ਆਪਾਂ ਇਹਨੂੰ ਇੱਕ ਸਾਈਡ 'ਤੇ ਕਰਕੇ ਰੱਖ ਲੈਣਾ ਹੁਣ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਪੇੜਾ ਤੋੜਨਾ ਅਤੇ ਹੱਥਾਂ ਨੂੰ ਪਾਣੀ ਲਾ ਲੈਣਾ, ਹੱਥ ਥੋੜ੍ਹੇ ਜਿਹੇ ਗਿੱਲੇ ਕਰ ਲੈਣਾ ਦੋਨਾਂ ਸਾਈਡਾਂ ਤੋਂ ਅਤੇ ਆਪਾਂ ਨੇ ਇਹਨੂੰ ਪਾਣੀ ਦੇ ਜਦੋਂ ਲਾਵਾਂਗੇ ਨਾ, ਇੱਦਾਂ ਇੱਦਾਂ ਆ ਜਿਹੜੇ ਪੇੜੇ ਨੂੰ ਬਣਾ ਲੈਣਾ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਇੱਕ ਦੋ ਵਾਰੀ ਇੱਦਾਂ ਇੱਦਾਂ ਹੱਥ ਦੇ ਉੱਪਰ ਰੱਖ ਕੇ ਅਤੇ ਫਿਰ ਆਪਾਂ ਇਹਨੂੰ ਮਸਲਣਾ ਗਾ ਜੀ। ਮਸਲ ਕੇ ਥੋੜ੍ਹਾ ਜਿਹਾ ਇਹਦੀਆਂ ਬਣਾ ਲੈਣੀ, ਹੱਥ ਹੱਥ ਦੇ ਉੱਪਰ ਰੱਖ ਕੇ ਵੀ ਇਹਨੂੰ ਚੰਗੀ ਤਰ੍ਹਾਂ ਮਸਲ ਲਓ ਅਤੇ ਉਸ ਤੋਂ ਬਾਅਦ ਇਹਦਾ ਪੇੜਾ ਬਣਾ ਲੈਣਾ। ਅਤੇ ਇਹਨੂੰ ਪੇੜੇ ਨੂੰ ਥੋੜ੍ਹਾ ਜਿਹਾ ਘੁੱਟ ਕੇ ਜੇ ਕੱਸ ਕੇ ਜੇ ਬਣਾਉਣਾ, ਕਿਉਂਕਿ ਜੇ ਅਸੀਂ ਲੂਜ਼ ਜੇ ਹੱਥ ਨਾਲ ਬਣਾਵਾਂਗੇ ਤਾਂ ਜਿਹੜਾ ਪੇੜਾ ਉਹ ਸਾਡਾ ਵਧੀਆ ਨਹੀਂ ਬਣਨਾ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਹੱਥਾਂ ਨੂੰ ਪਾਣੀ ਲੈ ਲੈਣਾ ਫੇਰ ਅਤੇ ਨਾਲ ਆਪਾਂ ਇਹਦੀ ਗੰਨੀ ਬਣਾ ਲੈਣੀ ਆ। ਗੰਨੀ ਬਣਾ ਕੇ ਆਪਣੇ ਕੋਲੇ ਤਿਆਰ ਹੋ ਜਾਣੀ ਆ। ਹੁਣ ਆਪਾਂ ਜਿਹੜੀ ਰੋਟੀ ਆ ਉਹ ਬਣਾਉਣੀ ਸਟਾਰਟ ਕਰ ਦੇਣੀ ਆ। ਇੱਦਾਂ ਥੋੜ੍ਹਾ ਜਿਹਾ ਪਾਣੀ ਲਾ ਲੈਣਾ ਦੋਨਾਂ ਸਾਈਡਾਂ ਨੂੰ ਅਤੇ ਇਸ ਤਰ੍ਹਾਂ ਕਰਕੇ ਆਪਾਂ ਨੇ ਹੌਲੀ ਹੌਲੀ ਨਰਮ ਨਰਮ ਹੱਥਾਂ ਦੇ ਨਾਲ, ਹਥੇਲੀਆਂ ਦੇ ਨਾਲ ਫੜ ਕੇ ਆਪਾਂ ਰੋਟੀ ਤਿਆਰ ਕਰ ਲੈਣੀ ਆ ਜੀ। ਦੇਖੋ ਜੀ, ਇੱਦਾਂ ਹੱਥਾਂ ਦੇ ਨਾਲ ਥੱਪਦੇ, ਕਦੇ ਇੱਕ ਹੱਥ 'ਤੇ ਕਦੇ ਦੂਜੇ ਹੱਥ 'ਤੇ ਥੱਪਦੇ ਥੱਪਦੇ ਆਪਣੇ ਕੋਲੇ ਰੋਟੀ ਬਣ ਕੇ ਤਿਆਰ ਹੋ ਗਈ ਇਸ ਤਰ੍ਹਾਂ ਦੀ ਅਤੇ ਬਹੁਤ ਪਿਆਰਾ ਕਲਰ ਆਇਆ ਜੀ। ਹੁਣ ਆਪਾਂ ਤਵਾ ਆਪਣੇ ਕੋਲੇ ਗਰਮ ਆ, ਥੋੜ੍ਹਾ ਜਿਹਾ ਇਹਦੇ ਉੱਪਰ ਘਿਓ ਜਾਂ ਤੇਲ ਜੀ ਜਿਹਦੇ ਨਾਲ ਵੀ ਤੁਸੀਂ ਬਣਾਉਣੇ ਆ ਉਹ ਲਾ ਦਿਓ। ਮੇਰੇ ਕੋਲੇ ਤਾਜ਼ਾ ਮੱਖਣ ਸੀ, ਮੈਂ ਉਹ ਲਾਇਆ ਜੀ। ਅਤੇ ਹੁਣ ਆਪਾਂ ਇਹਦੇ ਉੱਪਰ ਪਾ ਦਿਆਂਗੇ ਰੋਟੀ।
ਤੇ ਆ ਲਓ ਜੀ, ਬਣ ਕੇ ਤਿਆਰ ਆ। ਤੇ ਹੁਣ ਆਪਾਂ ਇਹਨੂੰ ਰੋਟੀ ਨੂੰ ਪਕਾ ਲਾਂਗੇ ਤੇ ਤੁਸੀਂ ਨੇੜੇ ਤੋਂ ਵੀ ਦੇਖ ਲਓ। ਤੇ ਇਹਦੇ ਜਦੋਂ ਆਪਾਂ ਨੇ ਕੋਲੇ ਰੋਟੀ ਇਹ ਇੱਕ ਪਾਸਾ ਪੱਕ ਗਿਆ ਤੇ ਉਦੋਂ ਆਪਾਂ ਨੇ ਇਹਦੇ ਉੱਤੋਂ ਜਿਹੜੇ ਉੱਪਰਲੀ ਸਾਈਡ ਆ, ਇਹਦਾ ਥੋੜ੍ਹਾ ਜਿਹਾ ਕਲਰ ਆ ਚੇਂਜ ਹੋ ਜਾਊਗਾ ਤੇ ਆਪਾਂ ਇਹਦਾ ਪਾਸਾ ਚੇਂਜ ਕਰ ਦਿਆਂਗੇ, ਪਾਸਾ ਪਲਟ ਦਿਆਂਗੇ। ਤੇ ਇਹਦੇ ਜਦੋਂ ਆਪਾਂ ਚੁੱਲ੍ਹੇ 'ਤੇ ਬਣਾਉਂਦੇ ਹਾਂ ਰੋਟੀ ਤਾਂ ਉਹ ਟੇਸਟ ਉਹਦਾ ਡਿਫਰੈਂਟ ਹੁੰਦਾ, ਬਹੁਤ ਮਿੱਠੀ ਰੋਟੀ ਬਣਦੀ ਹੈ। ਜਦੋਂ ਆਪਾਂ ਬਣਾਉਂਦੇ ਹਾਂ ਜੀ ਗੈਸ ਦੇ ਉੱਪਰ, ਉਦੋਂ ਇਹਦੀ ਰੋਟੀ ਦਾ ਟੇਸਟ ਹੋਰ ਹੁੰਦਾ। ਹੁਣ ਆਪਾਂ ਨੇ ਪਾਸਾ ਬਦਲ ਦੇਣਾ ਤੇ ਇਹਦੇ ਉੱਪਰ ਆਪਾਂ ਲਾ ਲੈਣਾ ਘਿਓ। ਮੇਰੇ ਕੋਲ ਤਾਜ਼ਾ ਘਰ ਦਾ ਕੱਢਿਆ ਹੋਇਆ ਮੱਖਣ ਸੀ, ਮੈਂ ਉਹ ਇਹਦੇ ਉੱਪਰ ਮੱਖਣ ਲਾਇਆ ਗਾ ਜੀ। ਤੇ ਇਹਨੂੰ ਆਪਾਂ ਇੱਦਾਂ ਇੱਦਾਂ ਕਰਕੇ ਲਾ ਲੈਣਾ, ਹੱਥ ਦੇ ਨਾਲ ਵੀ ਲਾ ਲਓ, ਚਾਹੇ ਤੁਸੀਂ ਜਿਸ ਚੀਜ਼ ਨਾਲ ਮਰਜ਼ੀ ਲਾ ਲਓ, ਪਰ ਇੱਦਾਂ ਥੋੜ੍ਹਾ ਜਿਹਾ ਘੱਟ ਲੱਗਿਆ ਤਾਂ ਮੈਂ ਇਹਨੂੰ ਕੋਸ਼ਿਸ਼ ਕਰਦੀ ਹਾਂ ਵੀ ਮੱਖਣੀ ਦੀ ਇੱਕ ਡਲੀ ਲੈ ਕੇ ਉਹਨੂੰ ਹੱਥ ਦੇ ਨਾਲ ਸਾਰੇ ਪਾਸਿਆਂ 'ਤੇ ਚੰਗੀ ਤਰ੍ਹਾਂ ਲਾ ਦਈਏ। ਹੁਣ ਆਪਾਂ ਜਿਹੜੀ ਰੋਟੀ ਦਾ ਪਾਸਾ ਫਿਰ ਬਦਲ ਦਾਂਗੇ, ਤਾਂ ਹੁਣ ਆਪਾਂ ਜਦੋਂ ਇਹਦਾ ਪਾਸਾ ਚੇਂਜ ਕਰਾਂਗੇ ਤਾਂ ਦੂਜੇ ਪਾਸੇ ਲਾ ਦਿਆਂਗੇ। ਇਸ ਤਰ੍ਹਾਂ ਕਰਕੇ ਇਹ ਰੋਟੀ ਸਾਡੇ ਕੋਲੇ ਬਣ ਕੇ ਤਿਆਰ ਹੋ ਜਾਣੀ ਆ। ਮੱਕੀ ਦਾ ਆਲੂਆਂ ਵਾਲਾ ਪਰੌਂਠਾ ਬਹੁਤ ਟੇਸਟੀ ਬਣਦਾ। ਤੇ ਚਾਹੇ ਤੁਸੀਂ ਮੱਖਣੀ ਦੇ ਨਾਲ, ਤਾਜ਼ੀ ਮੱਖਣੀ ਕੱਢੀ ਆ, ਤੁਸੀਂ ਇਹਨੂੰ ਦਹੀਂ ਦੇ ਨਾਲ ਸਵੇਰ ਦੇ ਟਾਈਮ, ਦੁਪਹਿਰ ਦੇ ਟਾਈਮ, ਜਦੋਂ ਵੀ ਤੁਹਾਡਾ ਦਿਲ ਕਰੇ ਖਾ ਸਕਦੇ ਹੋ। ਬਹੁਤ ਸੌਖੇ ਤਰੀਕੇ ਦੇ ਨਾਲ ਬਣ ਜਾਂਦੀ ਆ। ਕਣਕ ਵਾਲੇ ਆਲੂਆਂ ਦੇ ਪਰੌਂਠੇ ਤਾਂ ਆਪਾਂ ਬਹੁਤ ਤਰ੍ਹਾਂ ਦੇ ਖਾਂਦੇ ਹਾਂ, ਕਦੇ ਕੋਈ ਕਿਸੇ ਸਟਾਈਲ ਦੇ ਵਿੱਚ ਵੀਡੀਓ ਬਣਾਉਂਦਾ, ਕੋਈ ਕਿਸੇ ਸਟਾਈਲ ਦੇ, ਪਰ ਮੱਖਣ ਪਾ ਕੇ ਆਪਾਂ ਜਿਹੜੀ ਮੈਂ ਹੈਗੀ ਆ ਮੱਕੀ ਦੀ ਰੋਟੀ ਆਲੂਆਂ ਵਾਲੀ, ਉਹ ਬਹੁਤ ਘੱਟ ਬਣਾਉਂਦੇ ਹਾਂ। ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ, ਬੱਚਿਆਂ ਨੂੰ ਖਵਾਇਓ, ਆਪ ਖਾਇਓ ਜੀ। ਤੇ ਦੁਪਹਿਰ ਦੇ ਟਾਈਮ 'ਤੇ ਇਹ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਆ। ਲਓ ਜੀ, ਆਪਣੇ ਕੋਲੇ ਛਾਬੇ ਦੇ ਵਿੱਚ ਬਣ ਕੇ ਇਹ ਤਿਆਰ ਹੋ ਗਈ ਰੋਟੀ। ਮੈਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿਆਂ ਜੀ। ਤੇ ਇਹ ਆਪਣਾ ਉੱਪਰ ਰੱਖ ਲਿਆ ਜੀ। ਇਹਦੇ 'ਤੇ ਗਰਮ ਗਰਮ ਰੋਟੀ ਦੇ ਉੱਪਰ ਜਦੋਂ ਆਪਾਂ ਨੇ ਮੱਖਣ ਰੱਖਿਆ ਜੀ, ਤਾਜ਼ਾ ਤਾਜ਼ਾ ਕੱਢਿਆ ਹੋਇਆ, ਤਾਂ ਬੜਾ ਵਧੀਆ ਲੱਗੂ। ਜਦੋਂ ਇਹ ਸਾਈਡ ਤੋਂ ਨੂੰ ਪਿਘਲਦਾ ਨਾ, ਤਾਂ ਪਲੇਟ ਦੇ ਵਿੱਚ ਬੜਾ ਟੇਸਟੀ ਲੱਗਦਾ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਮੇਰੇ ਕਹਿਣ 'ਤੇ। ਇਸ ਤਰ੍ਹਾਂ ਕਰਕੇ ਅਸੀਂ ਬਾਕੀ ਦੀਆਂ ਰੋਟੀਆਂ ਵੀ ਇਸੇ ਤਰ੍ਹਾਂ ਬਣਾ ਲਾਂਗੀ ਮੈਂ। ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿਉਂਕਿ ਬੱਚੇ ਵੀ ਕਾਹਲੀ ਕਰਦੇ ਹੈਗੇ, ਉਹਨਾਂ ਨੂੰ ਵੀ ਕੋਲ ਖੜ੍ਹੇ ਹੈਗੇ ਹੈ ਨਾ, ਰੋਟੀ ਦੀ ਕਾਹਲੀ। ਇਸ ਤਰ੍ਹਾਂ ਹੀ ਆਪਾਂ ਦੂਜਾ ਜਿਹੜਾ ਪਰੌਂਠਾ ਹੈਗਾ ਉਹ ਬਣਾ ਕੇ ਤਿਆਰ ਕਰ ਲੈਣਾ। ਤੇ ਮੱਠੀ ਮੱਠੀ ਅੱਗ ਦੇ ਉੱਪਰ ਆਪਾਂ ਮੱਕੀ ਦੀ ਰੋਟੀ ਆਲੂਆਂ ਵਾਲਾ, ਜਿਹਨੂੰ ਪਰੌਂਠਾ ਕਹਿ ਦਈਏ, ਚਾਹੇ ਜੇ ਤੁਸੀਂ ਪਰੌਂਠਾ ਨਹੀਂ ਬਣਾਉਣਾ ਤਾਂ ਸਿੰਪਲ ਮਤਲਬ ਆਲੂ ਪਾ ਕੇ ਨਹੀਂ ਉੱਪਰ ਲਾਉਣਾ ਘਿਓ ਤਾਂ ਨਹੀਂ ਨਾ ਲਗਾਓ, ਸਿੰਪਲ ਰੋਟੀ ਬਣਾ ਲਓ, ਪਰ ਉਹ ਵੀ ਬਹੁਤ ਹੀ ਪੋਲੀ ਤੇ ਬਹੁਤ ਹੀ ਟੇਸਟੀ ਬਣੂਗੀ। ਤੇ ਇੱਕ ਮੈਂ ਤੁਹਾਨੂੰ ਇੱਥੇ ਟਿਪਸ ਦੱਸੂਗੀ ਵੀ ਰੋਟੀ ਜਦੋਂ ਆਪਾਂ ਬਣਾਉਂਦੇ ਹਾਂ ਤਾਂ ਉਹ ਕਿਵੇਂ ਨਰਮ ਹੀ ਰਹਿਣ, ਉਹ ਮੈਂ ਤੁਹਾਨੂੰ ਨਾਲ ਦੀ ਨਾਲ ਟਿਪਸ ਦੱਸਦੀ ਰਿਹਾ ਕਰਾਂਗੀ। Thank you ਜੀ। ਧੰਨ।